ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਅਸੀਂ ਚੱਲੇ ਹਾਂ ਬੜੀ ਨਣਦ ਕੋਲ। ਮੰਮੀ, ਬਾਪੂ ਜੀ, ਹਰਸ ਤੇ ਕੁਲਵਿੰਦਰ, ਮੈਂ, ਅਸੀਂ ਸਾਰੇ ਜਾਣੇ ਜਾ ਰਹੇ ਹਾਂ। ਮਾਸੜ ਜੀ ਨੇ ਆਪਰੇਸ਼ਨ ਕਰਾਇਆ ਸੀਗਾ ਹਰਨੀਆ ਦਾ, ਸਾਤੋਂ ਪਤਾ ਲੈਣ ਨਹੀਂ ਜਾਇਆ ਗਿਆ। ਅੱਜ ਜਾਂਦੇ ਹਾਂ ਹੁਣ ਸੈਂਟਰ ਲਾ ਕੇ। ਮੈਂ ਹੁਣੀ ਵਿਹਲੀ ਹੋਈ ਸੀਗੀ, ਸਿਲਾਈ ਸੈਂਟਰ ਖੋਲ੍ਹਿਆ ਹੋਇਆ ਆਪਣੇ ਘਰੇ। ਤੇ ਹੁਣ ਕੁੜੀਆਂ ਨੂੰ ਛੁੱਟੀ ਹੋ ਗਈ, 6 ਵੱਜ ਗਏ, 6 ਵਜੇ ਛੁੱਟੀ ਹੁੰਦੀ ਹੁੰਦੀ ਹੈ। ਚਲੋ ਅੱਜ ਟਾਈਮ ਕੱਢ ਕੇ ਜਾ ਆਉਂਦੇ ਹਾਂ, ਕੱਲ੍ਹ ਨੂੰ ਫਿਰ ਹੋਰ ਪਾਸੇ ਜਾਣਾ ਆ, ਫਿਰ ਔਖਾ ਹੋ ਜਾਂਦਾ ਜਾਣ ਆਉਣ ਦਾ। ਹੁਣ ਅਸੀਂ ਜਾ ਰਹੇ ਹਾਂ। ਚਲੋ ਹੁਣ ਆਪਾਂ ਨੇ ਧਾਰ ਚੋਣੀ ਨਹੀਂ ਹੈਗੀ, ਮੱਝ ਆਪਣੀ ਦੁੱਧ ਨਹੀਂ ਦਿੰਦੀ ਹੈਗੀ, ਸੂਣ ਵਾਲੀ ਹੈ ਤੇ ਕੋਈ ਟੈਨਸ਼ਨ ਨਹੀਂ ਹੈਗੀ, ਬਿੰਦ ਹਨੇਰੇ ਮੁੜ ਆਵਾਂਗੇ। ਤੇ ਚਲੋ ਉਹਨਾਂ ਦਾ ਵੀ ਜਿਹੜਾ ਹੈਗਾ ਫਰਜ਼ ਲਹਿ ਜੂਗਾ ਹਨਾ, ਫਿਰ ਸਾਰਿਆਂ ਦੇ ਮੂੰਹ ਮੱਥੇ ਲੱਗਣਾ ਪੈਂਦਾ ਹੈ।
ਵੈਸੇ ਤਾਂ ਆਪਰੇਸ਼ਨ ਜਿਹੜਾ ਹੈਗਾ ਸੰਗਰੂਰ ਹੋਇਆ ਸੀਗਾ ਜੀ, ਸਾਨੂੰ ਸੰਗਰੂਰ ਥੋੜ੍ਹਾ ਨੇੜੇ ਪੈ ਜਾਂਦਾ। ਕੁਲਵਿੰਦਰ ਜਿਹੜਾ ਹੈਗਾ ਮਾਸੜ ਜੀ ਦੇ ਕੋਲ ਹੀ ਰਹੇ ਆ ਸੰਗਰੂਰ ਹੋਸਪਿਟਲ ਦੇ ਵਿੱਚ, ਅਤੇ ਮੇਰੀ ਵੀ ਗੱਲ ਕਰਵਾਤੀ ਸੀਗੀ ਮਾਸੜ ਜੀ ਨਾਲ, ਫੋਨ 'ਤੇ ਗੱਲ ਹੋ ਗਈ ਸੀਗੀ, ਪਤਾ ਸੁਤਾ ਜਿਹੜਾ ਹੈਗਾ ਲੈ ਲਿਆ ਸੀਗਾ। ਹੁਣ ਚਲੋ ਅਸੀਂ ਜਾ ਰਹੇ ਹਾਂ, ਨਾਲ ਬਾਪੂ ਜੀ ਨੂੰ ਵੀ ਲੈ ਕੇ ਜਾ ਰਹੇ ਹਾਂ, ਕਿਉਂਕਿ ਸਾਡੇ ਦੋਹਤੇ ਵੀ ਆਏ ਹੋਏ ਆ Canada ਤੋਂ ਦੋਨੇ ਹੀ ਹੈ ਨਾ, ਨਾਲੇ ਜਿਹੜਾ ਹੈਗਾ ਮਿਲ ਆਵਾਂਗੇ। ਵੈਸੇ ਤਾਂ ਉਹ ਮਿਲ ਗਏ ਉਰੇ, ਦੋ ਵਾਰੀ ਆ ਗਏ ਨੇ, ਅਤੇ ਚਲੋ ਐਂ ਹੋ ਗਿਆ ਵੀ ਚਲੋ ਜਾ ਆਉਂਦੇ ਹਾਂ। ਹੁਣ ਬਾਪੂ ਜੀ ਨੂੰ ਵੀ ਅਸੀਂ ਧੱਕੇ ਜਿਹੇ ਨਾਲ ਹੀ ਲੈ ਕੇ ਜਾ ਰਹੇ ਹਾਂ ਵੀ ਚਲੋ ਮਿਲ ਆਉਣਗੇ। ਅਤੇ ਇਹ ਕਹਿੰਦੇ ਸੀਗੇ ਤੁਸੀਂ ਵਗ ਜਾਓ, ਅਸੀਂ ਜਿਹੜਾ ਅੱਗੇ ਵੀ ਜਾਣਾ ਹੈ ਰਿਸ਼ਤੇਦਾਰੀ 'ਚ, ਇੱਕ ਹੋਰ ਰਿਸ਼ਤੇਦਾਰੀ 'ਚ ਜਾਣਾ ਆ। ਮੰਗੇਵਾਲ ਜਿਹੜਾ ਹੈਗਾ ਬਾਪੂ ਜੀ ਅਤੇ ਹਰਸ ਨੂੰ ਮੰਗੇਵਾਲ ਉਤਾਰ ਜਾਂਗੇ ਜੀ। ਮੈਂ, ਮੰਮੀ ਔਰ ਕੁਲਵਿੰਦਰ ਜੀ, ਅਸੀਂ ਤਿੰਨੇ ਜਾਵਾਂਗੇ ਅੱਗੇ। ਦੇਖੋ ਹੁਣ ਆਪਾਂ ਮਨਾਲ ਪਹੁੰਚ ਗਏ ਹਾਂ।
ਆਉਂਦੇ ਹੋਏ ਦਿਖਾਵਾਂਗੇ ਚੱਲ।
ਤੁਸੀਂ ਐਂ ਕਰਿਓ ਫਿਰ, ਜਿਹੜੇ ਨੇ ਉਤਰਨਾ ਇੱਥੇ ਅੱਡੇ 'ਚ ਉਤਾਰ ਜਾਂਗੇ, ਉਦੋਂ ਨੂੰ ਅਸੀਂ ਜਾਵਾਂਗੇ ਧੁਰ। ਆਉਂਦੇ ਹੋਏ ਫਿਰ ਇਹਨਾਂ ਨਾਲ ਗੱਲਾਂ ਕਰਿਆ
ਨਾ, ਮਿਲ ਤਾਂ ਚੱਲਦੇ ਆ ਮਾੜਾ ਜਿਹਾ। ਆਉਂਦੇ ਹੋਏ ਤਾਂ ਹਨੇਰਾ ਹੋ ਜੂਗਾ।
ਨਹੀਂ, ਨਹੀਂ, ਆਉਂਦੇ।
ਕੋਈ ਨਾ, ਹੁਣੀ ਮਿਲ ਕੇ ਚੱਲਾਂਗੇ, ਹੁਣ ਚਾਨਣ ਹੈ। ਨਹੀਂ ਹਨੇਰਾ ਹੁੰਦਾ ਬਾਪੂ ਜੀ। ਖੜਦੇ ਨਹੀਂ ਬਸ ਮਿਲ ਕੇ।
ਜਸਪ੍ਰੀਤ ਗਾਹਾਂ ਤਾਂ।
ਠੂਲੀ ਵਾਲਾ ਵੀ 3 ਕਿਲੋਮੀਟਰ ਹੀ ਲਿਖਿਆ ਹੋਇਆ ਇੱਥੋਂ।
ਸਤਨਾਮ।
ਠੂਲੀ ਵਾਲਾ ਫਿਰ ਨਾਲ ਤਾਂ ਹੈਗਾ ਮੰਨ ਲਓ।
ਠੂਲੀ ਵਾਲਾ ਇੱਧਰ ਦੀ ਵੀ ਆਉਂਦਾ ਹੈ।
ਹਾਂ, ਇੱਧਰ ਦੀ ਤਾਂ ਆਉਂਦਾ ਯਾਰ, ਸਿੱਧਾ ਠੂਲੀ ਵਾਲਾ।
ਆਹੋ। ਪਰ ਖੇਤ 'ਚ ਬਹੁਤ ਲੋਕ ਆ ਗਏ ਹਨ। ਕਿੰਨੀਆਂ ਸੋਹਣੀਆਂ ਲੋਕਾਂ ਨੇ ਖੇਤਾਂ 'ਚ ਕੋਠੀਆਂ ਪਾ ਲਈਆਂ।
ਲਓ ਜੀ, ਹੁਣ ਪਹੁੰਚ ਗਏ ਆਪਾਂ ਮੰਗੇਵਾਲ।
ਦੇਖੋ, ਕਣਕਾਂ ਜਿਹੜੀਆਂ ਹੈਗੀਆਂ ਪੂਰੀਆਂ ਨਿੱਸਰੀਆਂ ਪਈਆਂ ਨੇ। ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਹਰਿਆਲੀ ਖੇਤਾਂ ਦੇ ਵਿੱਚ। ਪਿੰਡ ਵੜਦਿਆਂ ਸਾਰ ਪਹਿਲਾਂ ਦੇਖੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਆ। ਬਹੁਤ ਵਧੀਆ ਪਿੰਡ ਹੈਗਾ ਆ। ਚਲੋ ਵਧੀਆ ਹੈਗਾ ਜੀ ਪਿੰਡ, ਬਹੁਤ ਬੜਾ ਵੀ ਹੈਗਾ। ਪਹਿਲਾਂ ਸਾਡੇ ਭੂਆ ਜੀ ਵੀ ਇੱਥੇ ਵਿਆਹੇ ਸੀਗੇ, ਫਿਰ ਭੈਣ ਦਾ ਰਿਸ਼ਤਾ ਲਿਆਏ ਜੀ ਭੂਆ ਜੀ।
ਦੇਖੋ ਜੀ ਮੰਗੇਵਾਲ ਦਾ ਪਿੰਡ। ਅੱਗੇ ਤਾਂ ਕਹਿ ਦਿੰਦੇ ਤੇ ਹਨਾ ਕਲੰਨ ਮੰਗੇ ਵਾਲੀ ਹੈ, ਹੁਣ ਤਾਂ ਪਿੰਡ ਵੀ ਵਧੀਆ ਹੋਇਆ।
ਹੁਣ ਨਹੀਂ ਹੈਗੇ, ਹੁਣ ਤਾਂ ਸਿਆਣੇ ਨੇ ਮੰਗੇ।
ਤੁਸੀਂ ਕਹਿੰਦੇ ਤਾਂ ਹੁੰਦੇ ਤੇ ਕਹਿੰਦੇ ਮੰਗੇ ਵਾਲੀ ਕਲੰਨ ਨੇ।
ਪਹਿਲਾਂ ਹੀ ਕਹਿੰਦੇ
ਹੁਣ ਤਾਂ ਮੰਗੇ ਵਾਲੇ ਦੇ ਜਵਾਕ ਪੜ੍ਹ ਲਿਖ ਗਏ, ਘਰ ਬਹੁਤ ਸੋਹਣੇ ਪਾ ਲਏ।
ਹੁਣ ਦੂਰੀਆਂ ਰਿਸ਼ਤੇਦਾਰੀਆਂ ਹੋ ਗਈਆਂ, ਹੁਣ ਕਿਵੇਂ ਨਿੰਦੀਏ ਮੰਗੇ ਵਾਲ ਨੂੰ?
ਅੱਗੇ ਤਾਂ ਨਿੰਦੇ ਤੇ ਹੁਣ ਵੀਡੀਓ 'ਚ ਕਹਿੰਦੀ ਹੁਣ ਕਿਵੇਂ ਨਿੰਦੀਏ। ਬਾਪੂ ਜੀ ਕਹਿੰਦਾ ਹੁੰਦਾ ਸੀ।
ਉਦੋਂ ਤਾਂ ਫਿਰ ਪੁਰਾਣੇ ਬੰਦਿਆਂ ਤੋਂ ਸੁਣ ਲੈਂਦੇ
ਮਸ਼ੀਨ ਤੇ ਹਥੌੜਾ ਮਾਰਦੇ ਹੁੰਦੇ ਤੇਗੇ।
ਬਾਬੇ ਉਹਨਾਂ ਤੋਂ ਸੁਣ ਲੈਂਦੇ ਤੇ ਅਸੀਂ ਨਹੀਂ ਆਪਦੇ ਮੂੰਹੋਂ ਕਿਹਾ।
ਜਦੋਂ ਮਸ਼ੀਨ ਸਮਾਰਦੇ ਹੁੰਦੇ ਤੇਗੇ, ਉਰੇ ਮੰਗੇ ਵਾਲ ਦੇ ਉਹ ਹੁੰਦੇ ਤੇਗੇ ਹੈਲਪਰ ਹੁਲਪਰ ਜੇ।
ਸੁਣੀ ਸੁਣਾਈ ਗੱਲ ਅਸੀਂ।
ਬਾਪੂ ਜੀ ਕਹਿੰਦਾ ਜਦੋਂ ਹਥੌੜਾ ਮਾਰਦੇ ਉਹਦੀ ਕਹਿੰਦਾ, ਬਾਪੂ ਜੀ ਕਹਿੰਦਾ ਤਾਂ ਉਹੀ ਕਲੰਨ ਮੰਗੇ ਵਾਲੀ ਹੈ। ਲੋਹੇ ਦੇ ਹਥੌੜੇ ਮਾਰੀ ਜਾਂਦੇ ਤੇ ਇੱਕ ਤਾਂ ਇਹੋ ਜਿਹਾ ਹੁੰਦਾ ਸੀ ਹਨਾ ਬਾਪੂ ਜੀ ਡਰਾਈਵਰ।
ਹੋਰ ਉਹ ਭੁੱਖੀ ਕੰਮ।
ਉਹ ਜਦੋਂ ਲਵੇ ਆਏ ਤੇ ਉਹੀ ਲੋਹੇ ਤੇ ਹਥੌੜਾ ਮਾਰਦਾ ਸੀ ਮਸ਼ੀਨ ਤੇ। ਹੋਰ ਊਂ ਬੱਚਾ ਇਹ ਹੌਲੀ ਹੌਲੀ ਕੰਮ ਕਰੀ ਜਾਂਦਾ।
ਹਰਖੀ ਤੀ ਬਾਹਲਾ।
ਹਰਖੀ ਤੀ, ਮਸ਼ੀਨ ਤੇ ਹਥੌੜਾ ਮਾਰਦਾ। ਆ ਗਏ ਆਪਾਂ ਘਰੇ ਹੁਣ।
ਦੱਸ ਕਦ ਗਾਹਾਂ ਗਏ, ਕਦ ਮੁੜੇ।
ਸਾਰਾ ਕੁਝ ਕਰ ਲਾਂਗੇ, ਤੂੰ ਟੈਨਸ਼ਨ ਨਾ ਲੈ।
ਕਰੀ ਜਾਣੀ ਆ।
ਟੈਨਸ਼ਨ ਫਰੀ ਹੋ ਕੇ ਬਹਿ ਜਾ, ਆਪਾਂ ਨੇ ਕੀ ਕਰਨਾ ਹੁਣ। ਜੇ ਬਾਹਰ ਬੋਲ।
ਇੱਕੋ ਜਿਹੇ ਨੇ।
ਖੋਲੇਗਾ ਡੈਡੀ?
ਖੋਲਣਗੇ ਆਪੇ, ਮਨਦੀਪ ਹੋਰੀ ਘਰੇ।
ਹਾਰਨ ਮਾਰ ਕੇ ਹੋਇਆ ਤਾਂ।
ਬਾਹਰ ਖੋਲਦੇ।
ਪੇਕੇ ਆਏ ਨੇ।
ਪੇਕਿਆਂ ਨੂੰ ਤਾਂ ਅਗਲਾ ਖੁਸ਼ ਹੋ ਕੇ ਖੋਲਦਾ।
ਉੱਤਰਦਿਆਂ ਦੀ ਬਣਾ ਲਈ।
ਮੈਨੂੰ ਲੱਗਦਾ ਹੈ ਨਹੀਂ ਮਨਦੀਪ ਹੋਰੀ ਘਰੇ।
ਘਰੇ ਹੀ ਹੋਣਗੇ।
ਹੋਰ ਹੁਣ।
ਮੈਂ ਕਿਹਾ ਸਾਨੂੰ ਸੜਕ ਤੇ ਉਤਾਰ ਜਾ। ਕਹਿੰਦਾ ਬਾਹਰ ਤੇ ਕਿਉਂ ਉਤਾਰਾਂਗੇ, ਕਹਿੰਦਾ ਅੰਦਰ ਉਤਾਰ ਕੇ ਆਉਂਗੇ।
ਸਤਿ ਸ੍ਰੀ ਅਕਾਲ ਭੈਣੇ, ਠੀਕ ਆ?
ਹਾਂ, ਠੀਕ ਆ।
ਠੀਕ ਆ।
ਹਾਂ ਹਾਂ ਵੀਰੇ, ਸਾਰੇ ਠੀਕ ਠਾਕ, ਵਧੀਆ।
ਪਹਿਲਾਂ ਤਾਂ ਤੇਲ ਚੋਂਦੀ ਮੈਂ।
ਗੁਰਦੀਪ ਅੰਦਰ ਬੈਠਾ, ਮਿਲਿਆ ਨਹੀਂ ਤੈਨੂੰ? ਮਿਲ ਗਿਆ ਤਾਂ ਭੁੱਲ ਗਿਆ ਮੈਂ ਤਾਂ।
ਹੋਰ ਠੀਕ ਠਾਕ ਜੀ? ਬਾਪੂ ਕਿੱਧਰ ਗਿਆ?
ਉਹ ਪਿੱਛੇ ਵੜ ਗਿਆ।
ਘਰੇ ਆ ਗਿਆ?
ਨਹੀਂ ਬਹਿਣਾ ਬੁਹਣਾ।
ਘਰੇ ਆ ਗਿਆ?
ਹਾਂ।
ਘਰੇ ਆ ਗਿਆ ਫਿਰ ਕੋਈ ਤੇ?
ਘਰੇ ਅੰਦਰ ਆਓ।
ਅੱਛਾ, ਉਹ
ਉਹੀ ਗਲੀ ਵਧੀਆ ਬਣਾਈ ਹੈ।
ਹਾਂ।
ਪਹਿਲਾਂ ਉਹ ਘਰ ਸੀਗਾ।
ਠੀਕ ਆ।
ਰਿਸ਼ਤਾ ਕਰਕੇ ਨਾ।
ਹਾਂ। ਲਓ ਜੀ। ਇਹਨੂੰ ਲਾ ਦੇ, ਡਿੱਗੂ ਵਿੱਚ।
ਉਹ ਨਾ ਤੇਰਾ।
ਨਹੀਂ ਦਿੰਦਾ।
ਬਾਪੂ ਨੂੰ ਤਾਂ ਉਹ ਨਹੀਂ ਪੀਂਦਾ।
ਹਾਂ, ਵਧੀਆ ਖੱਟਾ ਮਿੱਠਾ ਜਿਹਾ। ਇਹ ਕਾਹਦਾ ਕੀ ਕਹਿੰਦੇ ਇਹਨੂੰ? ਆਲੂ ਬੁਖਾਰੇ ਦਾ। ਟੇਸਟ ਤਾਂ ਆਲੂ ਬੁਖਾਰੇ ਦਾ ਹੈਗਾ। ਆਹ ਤੂੰ ਇੰਗਲਿਸ਼ ਚ ਬੋਲਦਾ ਹੈ।
ਪਤਾ ਨਹੀਂ, ਉਹ ਛੋਟੀ ਜਿਹੀ ਹੁੰਦੀ ਆ ਉਹ ਤਾਂ। ਬੇਰੰਗ ਜਿਹੀ ਹੁੰਦੀ ਆ।
ਚਲੋ ਜੀ, ਹੁਣ ਤੁਸੀਂ
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਹਰਸ਼ ਤੇ ਵਾਪੀ ਨੂੰ ਅਸੀਂ ਉਤਾਰਿਆ। ਹੁਣ ਅਸੀਂ ਚੱਲੇ ਆ ਸਾਡੇ ਮਾਮਾ ਜੀ ਦੀ ਬੇਟੀ ਕੋਲ। ਉਹ ਜਿਹੜੇ ਹੈਗੇ ਇੱਥੇ ਨੇੜੇ ਹੀ ਆ। ਪਹਿਲਾਂ ਆਪਾਂ ਵਿਆਹ ਵੀ ਆ ਕੇ ਗਏ ਆ ਹਨਾ। ਜਿਹੜਾ ਹੈਗਾ ਇੱਕ ਦੋ ਪਿੰਡ ਹੀ ਆਉਂਦੇ ਆ ਵਿੱਚ, ਨੇੜੇ ਹੀ ਆ। ਤੇ ਹਰਸ਼ ਤੇ ਵਾਪੀ ਨੂੰ ਅਸੀਂ ਵਾਪਸੀ ਤੇ ਲੈ ਲਾਂਗੇ। ਹੁਣ ਅਸੀਂ ਉੱਥੇ ਜ਼ਿਆਦਾ ਟਾਈਮ ਨਹੀਂ ਰੁਕੇ ਹੈਗੇ, ਕਿਉਂਕਿ ਸ਼ਾਮ ਦਾ ਟਾਈਮ ਹੈ ਜੀ। ਜੇ ਟਾਈਮ ਨਾਲ ਜਾਵਾਂਗੇ ਤਾਂ ਵਾਪਸ ਵੀ ਆਵਾਂਗੇ। ਭੈਣ ਕਾਫੀ ਟਾਈਮ ਤੋਂ ਫੋਨ ਕਰ ਰਹੇ ਸੀਗੇ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਪਹਿਲਾਂ ਆਪਾਂ ਵਿਆਹ ਵੀ ਜਾ ਕੇ ਆਏ ਆ। ਭੈਣ ਦਾ ਬੇਟਾ ਵੀ ਜਿਹੜਾ ਹੈਗਾ ਬਾਹਰੋਂ ਆਇਆ ਹੈ ਆਸਟ੍ਰੇਲੀਆ ਚੋਂ। ਚਲੋ ਉਹਨਾਂ ਦੀ ਨੂੰਹ ਨੂੰ ਵੀ ਪਹਿਲੀ ਵਾਰ ਮਿਲ ਕੇ ਆਵਾਂਗੇ, ਵਿਆਹ ਤੋਂ ਬਾਅਦ ਪਹਿਲੀ ਵਾਰ ਜਾ ਰਹੇ ਹਾਂ। ਸੂਰਜ ਜਿਹੜਾ ਹੈਗਾ ਛਿਪ ਰਿਹਾ ਜੀ, ਦੇਖੋ ਸਾਹਮਣੇ।
ਨਹੀਂ।
ਅੱਛਾ।
ਉਹ ਵੀ ਚੱਲ ਵੀਡੀਓ ਵੂਡੀਓ ਵਧੀਆ ਬਣ ਜਾਂਦੀ।
ਵੈਸੇ ਤਾਂ ਇੱਧਰ ਦੀ ਘਰ ਨੇੜੇ ਆ ਭੈਣ ਕਾ।
ਇੱਥੋਂ ਦੀ ਨੇੜੇ ਆ।
ਉਹ ਕੋਠੇ 'ਚ ਕੁੜੀ ਦੇ ਛੋਟੀ ਦਾ ਵਿਆਹ ਸੀਗਾ ਰਾਣੀ ਦੀ।
ਉਹ ਉਹਨਾਂ ਦਾ ਹੀ ਹੋਈ ਹੈ।
ਵੀ ਇੱਧਰ ਦੀ ਤਾਂ ਨੇੜੇ ਆ ਭਾਈ, ਮੰਗਿਆ ਮੈਂ ਤੈਨੂੰ ਦੱਸਾਂ, ਮੰਗਿਆ।
ਮੰਗਿਆ ਤਾਂ ਜ਼ਮੀਨ ਦਾ ਵੀ ਹੈਗਾ।
ਹਾਂ, ਨਾ, ਨੇੜੇ ਆ।
ਜੇ ਮਰਜ਼ੀ ਕੋਈ ਨਾ ਆਈ ਜਾਏ।
ਤੇ ਆ ਕੇ ਦੇਖਿਆ ਮਨਾ ਕੇ।
ਵਿਆਹ ਇਹਨੂੰ ਆਪਾਂ ਨੂੰ ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਹਨਾ?
ਹੋ ਗਿਆ ਉਹ ਆਰਾਮ ਨਾਲ।
12 ਤਰੀਕ ਦੀ ਜਾਗੋ ਸੀਗੀ।
ਪਰਸੋਂ ਚੌਥੇ ਹੋ ਗਿਆ।
ਹਾਂਜੀ। ਆਹ ਉਹ ਕੁੜੀ ਦਾ ਘਰ ਜਿਹਦੀ ਬੁਟੀਕ ਹੈਗੀ, ਨਾਲ ਹੀ ਉਹਨਾਂ ਦਾ ਵੀ।
ਉਹਨਾਂ ਦੀ ਗੱਡੀ ਵੀ ਖੜੀ ਆ।
ਗੱਡੀ ਹੋਰ ਵੀ ਖੜੀ ਆ।
ਲਵੇ ਹੀ ਖੜਾਈ।
ਇੱਧਰ ਹੀ ਲਾ ਲਓ।
ਪਹਿਲਾਂ ਉੱਤਰ ਜਮਾ ਲਵੇ ਲਾ ਦੋ।
ਇੱਥੋਂ ਦੀ ਲੰਘਿਆ ਜਾਊਗਾ ਫਿਰ? ਮੈਂ ਤਾਂ ਰੁਮਾਲ ਹੀ ਪਤਾ ਨਹੀਂ ਕਿੱਥੇ ਸਿੱਟ ਗਈ। ਇਹਨੂੰ ਨਾਲ ਲਾ ਦੇ।
ਲਓ ਜੀ, ਮਾਮਾ ਜੀ ਦੀ ਬੇਟੀ ਕੋਲੋਂ ਅਸੀਂ ਆ ਗਏ। ਹੁਣ ਅਸੀਂ ਆ ਗਏ ਹਾਂ ਇੱਥੇ ਹੀ ਮੇਰੀ ਨਣਦ ਕੋਲ, ਭੈਣ ਕੋਲ, ਤੇ ਹੁਣ ਅਸੀਂ ਵਾਪਸ ਜਾਵਾਂਗੇ। ਇੱਥੇ ਹਰਸ਼ ਆਪਦੇ ਭੂਆ ਜੀ ਦੇ ਫੋਨ 'ਚ ਭਰ ਰਿਹਾ ਤੀ ਨੰਬਰ, ਨੰਬਰ ਸੇਵ ਕਰ ਰਿਹਾ ਤੀ, ਕਿਉਂਕਿ ਸਾਡੇ ਦੋਹਤੇ ਫੋਨ ਲੈ ਕੇ ਆਏ ਨੇ ਭੈਣ ਵਾਸਤੇ ਬਾਹਰੋਂ, ਤੇ ਉਹ ਉਹਦੇ ਵਾਸਤੇ ਉਹਨਾਂ ਨੂੰ ਸਮਝਾ ਰਿਹਾ ਤੀ ਹਰਸ਼। ਤੇ ਹਰਸ਼ ਅੱਜ ਰੁਕੂਗਾ, ਕਿਉਂਕਿ ਉਹਨਾਂ ਨੇ ਰੱਖ ਲਿਆ ਜੀ ਸਾਡੇ ਦੋਹਤਿਆਂ ਨੇ, ਉਹਨਾਂ ਨੇ ਕੱਲ੍ਹ ਨੂੰ ਵਾਪਸ ਆਉਣਾ ਆ। ਕਹਿੰਦੇ ਫਿਰ ਅਸੀਂ ਛੱਡ ਜਾਂਗੇ, ਅੱਜ ਉਹਨਾਂ ਨੇ ਰੱਖ ਲਿਆ ਉੱਥੇ। ਅਸੀਂ ਬਾਕੀ ਸਾਰੇ ਜਾਣੇ ਹੁਣ ਜਾ ਰਹੇ ਹਾਂ ਜੀ ਵਾਪਸ ਪਿੰਡ ਨੂੰ। ਨਾਲੇ ਚਲੋ ਆਪਦੀ ਭੂਆ ਜੀ ਨੂੰ ਹੈ ਨਾ ਫੋਨ ਬਾਰੇ ਸਮਝਾ ਦੂਗਾ, ਤੇ ਕਿਉਂਕਿ ਨਹੀਂ ਪਤਾ ਲੱਗਦਾ ਹੈ ਨਾ ਜਦੋਂ ਆਪਾਂ ਕੋਈ ਨਵਾਂ ਫੋਨ ਵਗੈਰਾ ਲੈਂਦੇ ਹਾਂ, ਬੱਚਿਆਂ ਨੂੰ ਥੋੜ੍ਹਾ ਜ਼ਿਆਦਾ ਪਤਾ ਹੁੰਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।